ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਵਜਦੀ ਪਿੰਡ ਅਜਨੋਹਾ, ਗੁਰਦੁਆਰਾ ਅਕਾਲੀ ਬਾਬਾ ਫੂਲਾ ਸਿੰਘ ਵਿਖੇ ਲਾਇਨਸ ਕਲੱਬ ਆਦਮਪੁਰ, ਲਾਇਨਸ ਆਈ ਹਸਪਤਾਲ ਆਦਮਪੁਰ ਅਤੇ GARIB DA MUH,GURU DI GULAK ਸੰਸਥਾ ਅਜਨੋਹਾ ਦੇ ਸਹਿਯੋਗ ਨਾਲ ਮਾਤਾ ਅਵਤਾਰ ਕੌਰ ਯਾਦ ਵਿੱਚ ਉਹਨਾਂ ਦੇ ਸਮੂਹ ਪਰਿਵਾਰ ਜੋ ਕਿ ਇਸ ਵਾਰ ਕੈਨੇਡਾ ਬੈਠੇ ਹੋਏ ਨੇ, ਅੱਖਾਂ ਦੇ ਕੈਂਪ ਲਗਾਇਆ ਗਿਆ ਸੀ। ਪ੍ਰਬੰਧਕ ਕਮੇਟੀ ਦੀ ਦੇਖ ਹੇਠ 12 ਦੀ ਕੈਂਪ ਲਗਾਇਆ ਗਿਆ ਸੀ ਤੇ ਅੱਜ 13 ਤਰੀਕ ਨੂੰ ਆਪਰੇਸ਼ਨ ਹੋਏ ਸੀ ਸੰਗਤਾਂ ਦੇ, 36 ਮਰੀਜ਼ਾਂ ਦੇ ਆਪਰੇਸ਼ਨ ਹੋਏ ਸੀ। ਅੱਜ ਲਾਇਨਸ ਆਈ ਹਸਪਤਾਲ ਦੀ ਟੀਮ, ਡਾਕਟਰ ਟੀਮ ਦੁਬਾਰਾ ਫਿਰ ਪਹੁੰਚੀ ਹੋਈ ਹੈ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਕਿ ਡਾਕਟਰਾਂ ਦੀ ਟੀਮ ਨੇ ਸੰਗਤਾਂ ਦੁਆਰਾ ਜਿਹਨਾਂ ਆਪਰੇਸ਼ਨ ਚੈੱਕ ਕੀਤਾ ਜੀ ਤੇ ਦੁਬਾਰਾ ਦਵਾਈ ਦਿੱਤੀ ਗਈ ਆ। ਮੈਂ ਸਮੂਹ ਆਈ ਹਸਪਤਾਲ ਆਦਮਪੁਰ ਦੀ ਟੀਮ ਦਾ ਧੰਨਵਾਦ ਕਰਦਾ ਜੀ, ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਜੀ ਅਤੇ ਅਵਤਾਰ ਕੌਰ ਦੇ ਸਮੂਹ ਪਰਿਵਾਰ ਦਾ ਵੀ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ, ਠੀਕ ਠਾਕ ਜੀ ਸਾਹਿਬ?
ਹਾਂਜੀ।
ਆਪਰੇਸ਼ਨ ਤੁਹਾਡੇ ਹੋਏ ਸੀ 12 ਨੂੰ, ਠੀਕ ਹੈ ਹੁਣ? ਹਾਂਜੀ, ਅੱਖਾਂ ਠੀਕ ਨੇ? ਹਾਂਜੀ। ਇਹ ਦਵਾਈ ਤੁਹਾਨੂੰ ਦੁਬਾਰਾ ਹੋਰ ਦਿੱਤੀ ਜਾਊਗੀ, ਉਹ ਦੱਸਣਗੇ ਡਾਕਟਰ, ਜਿੱਦਾਂ ਇਹ ਦਵਾਈ ਖਤਮ ਹੋਣ ਤਾਂ ਦੂਜੀ ਦਵਾਈ ਬਾਅਦ ਚ ਪਾਣੀ ਫਿਰ ਉਹ ਵਾਲੀ। ਠੀਕ ਹੈ ਜੀ। ਸੰਗਤਾਂ ਆਪਣੀ ਵਾਰੀ ਦਾ ਇੰਤਜ਼ਾਰ ਬੈਠੀਆਂ ਕਰ ਰਹੀਆਂ ਨੇ ਜੀ। ਅੱਜ ਦਵਾਈ ਹੋਰ ਦਿੱਤੀ ਜਾ ਰਹੀ ਆ, ਜੋ ਪਹਿਲੀ ਦਵਾਈ ਖਤਮ ਹੋ ਜਾਊਗੀ ਤੇ ਅਗਲੀ ਦਵਾਈ ਫਿਰ ਸ਼ੁਰੂ ਕੀਤੀ ਜਾਊਗੀ ਜੀ।
ਇਹ ਚਾਰਟ ਹੈ।
ਜਿਨ੍ਹਾਂ ਦੇ ਆਪਰੇਸ਼ਨ ਹੋਏ ਸੀ, ਉਹਨਾਂ ਦੀਆਂ ਅੱਜ ਅੱਖਾਂ ਦੁਬਾਰਾ ਫਿਰ ਚੈੱਕ ਕੀਤੀਆਂ ਜਾ ਰਹੀਆਂ। ਡਾਕਟਰਾਂ ਦੀ ਟੀਮ ਪਹੁੰਚੀ ਹੋਈ ਆ, ਲਾਇਨਸ ਕਲੱਬ ਆਦਮਪੁਰ, ਲਾਇਨਸ ਆਈ ਹਸਪਤਾਲ ਆਦਮਪੁਰ ਟੀਮ।
ਆਪੇ ਠੀਕ ਹੋ ਜਾਣਾ, ਆਪੇ ਠੀਕ ਹੋ ਜਾਣਾ। ਪਹਿਲੀ ਦਵਾਈ ਖਤਮ ਕਰਕੇ ਉਸ ਤੋਂ ਬਾਅਦ ਇਹ ਸ਼ੁਰੂ ਕਰਨੀ ਚਾਰਟ ਹੈ।